ਮਾਨ ਜੋ ਸ੍ਰੀ ਗੌਰਵਜਤ ਸਾਹਿਬ ਡੀਜੀਪੀ ਪੰਜਾਬ ਸ੍ਰੀ ਸਰੇਂਦਰਪਾਲ ਸਿੰਘ ਏਡੀਜੀਪੀ ਸਾਹਿਬ ਠੰਡਾ ਰੇਂਜ ਸ੍ਰੀ ਦੀਪਪ੍ਰੀਤ ਐਸਐਸਪੀ ਸਾਹਿਬ ਠੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਨਜੀਤ ਸਿੰਘ ਬੀਐਸਪੀ ਸਾਹਿਬ ਉਰਲ ਜੀ ਦੇ ਸੁਪਰਵਾਈਜ਼ਨ ਟੀਮ ਮਾੜੀ ਅਸਰਾਮ ਵਿਖੇ ਚਲਾਈ ਗਈ ਮਹਿੰਮ ਦੇ ਤਹਿਤ ਖਾਣਾ ਸਦਰ ਠੰਡਾ ਦੇ ਏਰੀਆ ਕੌਂਕੀ ਇੰਡਸਟਰੀ ਏਰੀਆ ਵਿੱਚ ਮਨ ਅਯਸੇ ਕਰਨੀ ਸਿੰਘ ਮਾਰੀ ਅਸਲਾਨੀ ਕਬਾਟ ਦੇ ਸੰਬੰਧ ਵਿੱਚ ਖੈਡਾਪੁਰ ਜੁਸੀ ਤਾਂ ਮੇਰੇ ਪਾਸ 8 6 ਕਵੀ ਨੂੰ 문प्रीत ਸਿੰਘ ਤੋਂ ਸਰਵੇਸ਼ਣ ਪ੍ਰਧਾਨ ਗੁਰਦੁਆਰਾ ਸਾਹਿਬ ਜਿੰਡਾਲੀ ਸਾਹਿਬ ਨੇ ਆ ਕੇ ਇਤਰਾਹ ਦਿੱਤੀ ਕਿ 7 6 ਕਵੀ ਨੂੰ ਗੁਰਦੁਆਰਾ ਸਾਹਿਬ ਮੱਥਾ ਟੇਕਣਾ ਆਈਆਂ 8 9 ਔਰਤਾਂ 우샤 ਸਰਬਤੀ ਚਾਂਦੀ ਆਦ ਜਿਹੜੀਆਂ ਨਾਮ ਲੈ ਰਹੀਆਂ ਸੀ ਆਪਣੇ ਤੇ ਕੋਈ ਚਾਹ ਪਾਣੀ ਪੀ ਕੇ ਕੋਈ ਤੇ ਰੁਕ ਕੇ ਚਲੇ ਗਈਆਂ ਤੇ ਬਾਅਦ ਵਿੱਚ ਦੇਖਿਆ ਕਿ ਗੁਰਦੁਆਰਾ ਸਾਹਿਬ ਤੋਂ ਇੱਕਨ ਵਾਟਰ ਤੇ ਦੋਨ ਵਾਟਰ ਦੇ ਬੈਠਦੇ ਗਏ ਉਹਨਾਂ ਇਸ ਕਰਕੇ ਉਹਨਾਂ ਦੀ ਸਟੇਟਮੈਂਟ ਤੇ ਮਕੱਮਲ ਨੰਬਰ 62 ਮਿਤੀ 8 6 24 ਅੰਡਰ ਸੈਕਸ਼ਨ 380 194 IPC ਦਰਜ ਕਰਕੇ ਮੇਰੇ ਵੱਲੋਂ ਤਕਰੀਸ਼ ਰੂਪ ਕੀਤੀ ਗਈ ਯੋਕਲ ਮਨੋਪਰੇਖਾਸ ਨੇ ਇਤਰਾਫ ਕੀਤੀ ਕਿ ਖੇਤਰਵਾਸੀ ਵਿਟਿੰਡਾ ਚੱਕਰਟੀਕ ਨੂੰ ਨਹੀਂ ਇੰਡਾ ਆ ਤੋਂ ਕੁਝ ਲੋਕਾਂ ਨੇ ਇੱਕ ਗਰੂਪ ਬਣਾਇਆ ਹੋਇਆ ਹੈ ਜੋ ਕਮਕੀ ਕੋਚਮੀਰ ਦੇ ਏਰੀਆ ਵਿੱਚ ਆਸ-ਪਾਸੋਂ ਦਿਨ ਸਮੇਂ ਚੋਰੀ ਕਰਕੇ ਸਮਾਨ ਸੰਸਨ ਥਾਵਾਂ ਬਰ ਤੇ ਝਾੜੀਆਂ ਵਿੱਚ ਲੁਕਾ ਕੇ ਰੱਖ ਦਿੰਦੀਆਂ ਹਨ ਅਤੇ ਰਾਤ ਨੂੰ ਕਿਸੇ ਦੇ ਇਕੱਤੇ ਆ ਕੇ ਆਪਣੇ ਹੋਰ ਸਾਥੀਆਂ ਨਾਲ ਉਹ ਸਮਾਨ ਚੁੱਕ ਕੇ ਲੈ ਜਾਂਦੀਆਂ ਹਨ ਇਸਤੇ ਦਿੱਤੀ ਰ ਕਰੋੜੀ ਸਾਹਬੂ ਰੋਡ ਤੇ ਹੈਡਾ ਪਰ ਨਾਕਾਬੰਦੀ ਕੀਤੀ ਗਈ ਸੀ ਤਾਂ ਇੱਕ ਥਰੀ ਵੀਲਰ ਜਿਸ ਵਿੱਚ ਅੱਠੋਂ ਔਰਤਾਂ ਸਵਾਰ ਸੀ ਉਹ ਮੁਕਵਰ ਆਈਆਂ ਜਿਨ੍ਹਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਨਾਂ ਨੇ ਨਾਕੇ ਤੋਂ ਥਰੀ ਵੀਲਰ ਭਜਾਉਣ ਦੀ ਕੋਸ਼ਿਸ਼ ਕੀਤੀ ਜਿਸ ਤੇ ਥਰੀ ਵੀਲਰ ਅੱਗੇ ਜਾ ਕੇ ਇੱਕ ਰਕਤ ਨਾਲ ਟਕਰਾ ਗਿਆ ਅਤੇ ਪਲਟ ਗਿਆ ਜਿਸ ਨਾਲ ਕੁਝ ਆਪਾਂ ਦੇ ਮੂਲੇ ਸਤਾ ਵੀ ਲੱਗਿਆ ਜਿਨ੍ਹਾਂ ਨੂੰ ਮੌਕਾ ਤੋਂ ਕਾਬੂ ਕਰਕੇ ਕੁਛੇ ਕੁਛ ਕੀਤੀ ਤਾਂ ਇਹਨਾਂ ਨੇ ਅਕਤੂਬਰਵਾਰਾ ਢੰਡਾਲੀ ਸਾਦ ਸਾਬ ਤੋਂ ਕੀਤੀ ਹੋਈ ਚੋਰੀ ਨੂੰ ਮੰਨਿਆ ਅਤੇ ਅੰਚਾਮ ਦੇਹੀ ਕਰਕੇ ਬਾਕੀ ਹੋ ਹੋ ਕੀਤੀ ਹੋਈਆਂ ਚੋਰੀਆਂ ਦਾ ਸਮਾਨ ਵੀ ਆਸ-ਪਾਸ ਜੋ ਝਾੜੀਆਂ ਵਿੱਚ ਲੁਕਾ ਕੇ ਪਾ ਕੇ ਰੱਖਿਆ ਹੋਇਆ ਸੀ ਉਹ ਬਰਾਮਦ ਕਰਾਇਆ ਇਹਨਾਂ ਕੋਲੋਂ 2 ਵਾਟਰ ਦੇ ਬੈਟਰੀ ਇੱਕ ਇਨਵਰਟਰ ਦੋ ਗੱਡੀ ਦੇ ਰਿਮ ਦੋ ਪੱਖੇ ਛੱਤ ਵਾਲੇ ਤੇ ਇੱਕ ਫਰਿੱਜ ਆਰ ਪਹੜੀ ਕੀਤਾ ਹੋਇਆ ਸਮਾਨ ਬਰਾਮਦ ਕੀਤਾ ਗਿਆ ਹੈ ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ ਜਿਨ੍ਹਾਂ ਕੋਲ ਹੋਰ ਵੀ ਕਾਫੀ ਚੋਰੀ ਦਾ ਸਮਾਨ ਬਰਾਮਦ ਹੋਣ ਦੀ ਸੰਭਾਵਨਾ ਹੈ